ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਫਰਮਾਨ ਹੈ। ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਉਪਦੇਸ਼ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ, ਜਿਉ ਕਸਤੂਰੀ ਮਿਰਗ ਨਾ ਜਾਣੇ, ਪਰਮ ਦਾ ਭਰਮ ਭੁਲਾਇਆ। ਮਹਾਰਾਜ ਕਹਿੰਦੇ ਆ ਕਿ ਜਿਵੇਂ ਇਹ ਸਾਡਾ ਸਰੀਰ ਹੈ, ਸਾਡੇ ਸਰੀਰ ਦੇ ਵਿੱਚ ਅੰਮ੍ਰਿਤ ਭਰਿਆ ਹੋਇਆ ਹੈ। ਇਹ ਕਿਵੇਂ ਭਰਿਆ ਹੋਇਆ ਹੈ, ਸਾਨੂੰ ਇੱਕ ਮਿਰਗ ਦੀ ਉਦਾਹਰਣ ਦੇ ਕੇ ਮਹਾਰਾਜ ਨੇ ਦੱਸਿਆ ਹੈ। ਮਹਾਰਾਜ ਕਹਿੰਦੇ ਜਿਵੇਂ ਇੱਕ ਹਿਰਨ ਹੁੰਦਾ ਹੈ, ਉਸ ਦੀ ਨਾਭੀ ਦੇ ਵਿੱਚ ਕਸਤੂਰੀ ਪੈਦਾ ਹੋ ਜਾਂਦੀ ਹੈ। ਜਦੋਂ ਉਹ ਕਸਤੂਰੀ ਪੈਦਾ ਹੁੰਦੀ ਹੈ ਤੇ ਉਹਨੂੰ ਆਪਣੇ ਅੰਦਰੋਂ ਸਮੈਲ ਆਉਣੀ, ਜਿਹੜੀ ਖੁਸ਼ਬੂ ਆਉਣੀ, ਉਹ ਸ਼ੁਰੂ ਹੁੰਦੀ ਹੈ। ਤੇ ਹੁਣ ਉਸੇ ਹੀ ਖੁਸ਼ਬੂ ਨੂੰ ਉਹ ਬਾਹਰ ਲੱਭਦਾ ਫਿਰਦਾ ਹੈ, ਕਿਤੇ ਝਾੜੀਆਂ ਵਿੱਚ, ਜੰਗਲਾਂ ਵਿੱਚ ਜਾਂ ਹੋਰ ਕਿਤੇ ਉਹ ਲੱਭਦਾ ਫਿਰਦਾ ਹੈ। ਕਹਿੰਦੇ ਕਿ ਉਹਨੇ ਆਪਣੇ ਅੰਦਰ ਧਿਆਨ ਨਹੀਂ ਮਾਰਿਆ, ਉਹ ਖੁਸ਼ਬੂ ਜਿਹੜੀ ਸੀ ਉਹਦੇ ਅੰਦਰ ਅੰਦਰੋਂ ਆ ਰਹੀ ਸੀ, ਪਰ ਉਹ ਬਾਹਰ ਲੱਭਦਾ ਫਿਰਦਾ ਹੈ, ਉਹ ਭਰਮ ਦੇ ਵਿੱਚ ਪੈ ਗਿਆ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਵੀ, ਸਾਡੇ ਵੀ ਸਰੀਰ ਦੇ ਅੰਦਰ ਅੰਮ੍ਰਿਤ ਹੈ, ਲੇਕਿਨ ਅਸੀਂ ਲੱਭਦੇ ਕਿੱਥੋਂ ਆ? ਬਾਹਰੋਂ। ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਨੇ, ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਿਹਾਰੀ। ਮਹਾਰਾਜ ਕਹਿੰਦੇ ਅੰਮ੍ਰਿਤ ਦਾ ਖੂਹ ਤੁਹਾਡੇ ਅੰਦਰ ਭਰ ਕੇ ਰੱਖਿਆ ਹੋਇਆ ਹੈ, ਪਰ ਉਹ ਤੁਹਾਨੂੰ ਹੁਣ ਕੱਢਣਾ ਨਹੀਂ ਆਉਂਦਾ, ਕਿਉਂਕਿ ਤੁਸੀਂ ਭਰਮ ਦੇ ਵਿੱਚ ਪੈ ਗਏ ਹੋ, ਤੁਸੀਂ ਉਸ ਨੂੰ ਬਾਹਰ ਲੱਭਦੇ ਫਿਰਦੇ ਹੋ। ਜਿਹੜਾ ਸਾਨੂੰ ਬਾਹਰੋਂ ਅੰਮ੍ਰਿਤ ਛਕਾਇਆ ਗਿਆ ਹੈ, ਉਹ ਸਾਨੂੰ ਇੱਕ ਸਵਾਦ ਦੇ ਤੌਰ 'ਤੇ ਉਹ ਸਾਨੂੰ ਪਹੁਲ ਦਿੱਤੀ ਗਈ ਹੈ, ਤਾਂ ਜੋ ਤੁਸੀਂ ਆਪਣੇ ਅੰਦਰੋਂ ਇਸ ਦੀ ਪਹਿਚਾਣ ਕਰੋ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਨੂੰ ਸਵਾਦ ਦਾ ਨਹੀਂ ਪਤਾ, ਤੇ ਗੁਰਮੁਖੋ ਉਹ ਭਾਵੇਂ ਚੀਜ਼ ਸਾਡੇ ਲਾਗੇ ਪਈ ਹੋਵੇ ਤੇ ਅਸੀਂ ਉਸ ਦੇ ਬਾਰੇ ਜਾਣਕਾਰੀ ਨਹੀਂ ਲੈ ਸਕਦੇ ਜਿੰਨਾ ਚਿਰ ਸਾਨੂੰ ਸਵਾਦ ਦਾ ਨਹੀਂ ਪਤਾ। ਸੋ ਸਤਿਗੁਰ ਨੇ ਸਾਨੂੰ ਇਹ ਜੋ ਖੰਡੇ ਦੀ ਪਹੁਲ ਬਖਸ਼ੀ ਹੈ, ਮਹਾਰਾਜ ਨੇ ਇੱਕ ਕਿਸਮ ਦਾ ਸਾਨੂੰ ਉਹ ਸਵਾਦ ਚਖਾਇਆ ਹੈ ਜੋ ਸਾਡੇ ਅੰਦਰ ਜਿਹੜਾ ਹੈ ਉਹ ਅੰਮ੍ਰਿਤ ਰਸ ਜਿਹੜਾ ਭਰਿਆ ਹੋਇਆ ਹੈ, ਅੰਮ੍ਰਿਤ ਦਾ ਖੂਹ ਜਿਹੜਾ ਭਰ ਕੇ ਰੱਖਿਆ ਹੋਇਆ ਹੈ, ਉਸ ਦਾ ਇੱਕ ਬਾਹਰੋਂ ਸਾਨੂੰ ਸਵਾਦ ਦੱਸਿਆ ਹੈ ਕਿ ਉਹ ਕਿਵੇਂ ਦਾ ਹੈ।
ਫਿਰ ਇਸ ਅੰਮ੍ਰਿਤ ਨੂੰ ਕਿਵੇਂ ਅਸੀਂ ਪ੍ਰਾਪਤ ਕਰਨਾ ਹੈ, ਉਹ ਸਤਿਗੁਰ ਦੀ ਬਾਣੀ ਨੇ ਸਾਨੂੰ ਦੱਸਿਆ ਹੈ। ਮਹਾਰਾਜ ਕਹਿੰਦੇ ਆ, ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਿਹਾਰੀ। ਵੀ ਕਹਿੰਦੇ ਉਹ ਜਿਹੜਾ ਅੰਮ੍ਰਿਤ ਰੂਪੀ ਖੂਹ ਭਰ ਕੇ ਰੱਖਿਆ ਹੋਇਆ ਨਾ, ਉਸ ਅੰਮ੍ਰਿਤ ਨੂੰ ਕੱਢਣ ਦਾ ਇੱਕੋ ਹੀ ਤਰੀਕਾ ਹੈ, ਉਹ ਹੈ ਸ਼ਬਦ। ਸ਼ਬਦ ਕਿਹੜਾ ਹੈ? ਜੋ ਸਾਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਹੋਇਆ ਹੋਇਆ ਗੁਰਮੰਤਰ ਹੈ। ਭਾਵ ਵਾਹਿਗੁਰੂ ਸ਼ਬਦ ਦੇ ਨਾਲ ਅਸੀਂ ਉਸ ਅੰਮ੍ਰਿਤ ਨੂੰ ਪ੍ਰਾਪਤ ਕਰ ਸਕਦੇ ਹਾਂ। ਜਿਵੇਂ ਆਪਾਂ ਸਮਝ ਲਈਏ ਕਿ ਇਹ ਜਿਹੜਾ ਸਾਡਾ ਸਰੀਰ ਹੈ, ਇੱਕ ਖੂਹ ਹੈ ਤੇ ਖੂਹ ਦੇ ਵਿੱਚ ਇੱਕ ਡੋਰ ਪਾਈ ਹੋਈ ਹੈ, ਇੱਕ ਰੱਸੀ ਪਾਈ ਹੋਈ ਹੈ। ਉਹ ਡੋਰ ਜਿਹੜੀ ਹੈ, ਉਹ ਰੱਸੀ ਜਿਹੜੀ ਹੈ, ਉਹ ਹੈ ਸਾਡੇ ਸਵਾਸ। ਜੋ ਆਪਾਂ ਸਾਹ ਲੈ ਰਹੇ ਹਾਂ, ਉਹ ਹੈ ਸਵਾਸ। ਸਵਾਸਾਂ ਰੂਪੀ ਡੋਰ ਹੈ। ਆਪਾਂ ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਆ, ਪ੍ਰਭ ਡੋਰੀ ਹਾਥ ਤੁਮਾਰੇ। ਇਹ ਜਿਹੜੀ ਸਵਾਸਾਂ ਰੂਪੀ ਡੋਰ ਹੈ, ਪ੍ਰਭੂ ਦੇ ਹੱਥ ਵਿੱਚ ਹੈ। ਹੁਣ ਇਹ ਸਵਾਸ ਸਾਨੂੰ ਸਾਰਿਆਂ ਨੂੰ ਆ ਰਹੇ ਨੇ, ਪਰ ਇਹ ਜਿਹੜੇ ਸਵਾਸਾਂ ਰੂਪੀ ਡੋਰੀ ਹੈ, ਇਹ ਖਾਲੀ ਹੈ। ਇਹਦੇ ਨਾਲ ਕੋਈ ਵੀ ਅਸੀਂ ਜਿਹੜਾ ਹੈ ਬਰਤਨ ਜਿਹੜਾ ਹੈ ਉਹ ਬੰਨ੍ਹਿਆ ਹੋਇਆ ਨਹੀਂ ਹੈ, ਕਿਉਂਕਿ ਖੂਹ ਦੇ ਵਿੱਚੋਂ ਜਦੋਂ ਆਪਾਂ ਪਾਣੀ ਕੱਢਣਾ ਹੈ, ਉਹਦੇ ਨਾਲ ਸਾਨੂੰ ਕੋਈ ਬਾਲਟੀ ਜਾਂ ਕੋਈ ਐਸਾ ਡੱਬਾ ਬੰਨ੍ਹਣੇ ਪੈਂਦਾ ਹੈ ਜਿਹਦੇ ਕਰਕੇ ਉਹ ਖੂਹ ਦੇ ਵਿੱਚੋਂ ਪਾਣੀ ਬਾਹਰ ਕੱਢਿਆ ਜਾ ਸਕੇ। ਅਤੇ ਜੇ ਇਕੱਲੀ ਰੱਸੀ ਆਪਾਂ ਖੂਹ ਦੇ ਵਿੱਚ ਸੁੱਟ ਕੇ ਕਹੀਏ ਕਿ ਪਾਣੀ ਕੱਢ ਲਈਏ, ਤੇ ਇਸ ਤਰ੍ਹਾਂ ਨਹੀਂ ਪਾਣੀ ਨਿਕਲਦਾ, ਉਹਦੇ ਨਾਲ ਸਾਨੂੰ ਕੋਈ ਬਾਲਟੀ ਬੰਨ੍ਹਣੀ ਪੈਂਦੀ ਹੈ। ਸੋ ਇੱਥੇ ਜਿਹੜਾ ਬਾਲਟੀ ਦਾ ਕੰਮ ਕਰੇਗਾ, ਉਹ ਹੈ ਸ਼ਬਦ ਰੂਪੀ ਗੁਰਮੰਤਰ, ਵਾਹਿਗੁਰੂ ਮੰਤਰ ਜਿਹੜਾ ਜਿਹਨੂੰ ਆਪਾਂ ਪੜ੍ਹਦੇ ਹਾਂ, ਮਾਏ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਸ ਵਾਹਿਗੁਰੂ ਗੁਰਮੰਤਰ ਨੂੰ ਜਦੋਂ ਆਪਾਂ ਅਭਿਆਸ ਕਰਾਂਗੇ ਤੇ ਹੁਣ ਜਿਹੜੀ ਸਵਾਸਾਂ ਰੂਪੀ ਡੋਰ ਸੀ, ਉਹਦੇ ਨਾਲ ਇਸ ਵਾਹਿਗੁਰੂ ਸ਼ਬਦ ਨੂੰ ਬੰਨ੍ਹ ਕੇ ਤੇ ਇਸ ਦੇਹ ਦੇ ਵਿੱਚੋਂ ਅਸੀਂ ਅੰਮ੍ਰਿਤ ਪ੍ਰਗਟ ਕਰਨਾ ਹੈ। ਕਿਵੇਂ ਹੋਏਗਾ ਪ੍ਰਗਟ? ਕਿਉਂਕਿ ਇਹ ਇੱਕ ਤਰੀਕਾ ਹੈ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸਿਆ, ਜਿਹਨੂੰ ਆਪਾਂ ਪੜ੍ਹਦੇ ਹਾਂ। ਮਹਾਰਾਜ ਕਹਿੰਦੇ, ਨਿਤ ਜਪੀਏ ਸਾਸ ਗਰਾਸ ਨਾਉ ਪਰਵਰਦੀਗਾਰ ਦਾ। ਇਹ ਗੁਰਬਾਣੀ ਦੇ ਵਿੱਚ ਆਪਾਂ ਨੂੰ ਜੋ ਸਾਸ ਗਰਾਸ ਦੱਸਿਆ ਹੈ, ਇਹ ਇਸ ਤਰ੍ਹਾਂ ਨਹੀਂ ਦੱਸਿਆ ਕਿ ਇਹ ਤੁਸੀਂ ਇਸ ਤਰ੍ਹਾਂ ਜਪੀ ਜਾਓ ਸਾਸ ਗਰਾਸ ਜਪਣਾ। ਮਹਾਰਾਜ ਨੇ ਇਹ ਸਾਨੂੰ ਇੱਕ ਉਦਾਹਰਨ ਦਿੱਤੀ ਹੈ ਖੂਹ ਦੀ। ਕਹਿੰਦੇ ਕਿ ਜਦੋਂ ਖੂਹ ਦੇ ਵਿੱਚ ਵਿੱਚੋਂ ਆਪਾਂ ਪਾਣੀ ਕੱਢਣਾ ਹੈ ਤੇ ਜਦੋਂ ਖੂਹ ਦੇ ਵਿੱਚੋਂ ਪਾਣੀ ਕੱਢਾਂਗੇ ਤੇ ਆਪਾਂ ਜੇ ਖੂਹ ਵਿੱਚ ਬਰਤਨ ਸੁੱਟਦੇ ਸਾਰ ਹੀ ਚੱਕ ਲਾਂਗੇ, ਉਹ ਪਾਣੀ ਭਰਿਆ ਨਹੀਂ ਜਾਂਦਾ ਉਹਦੇ ਵਿੱਚੋਂ, ਉਹ ਖਾਲੀ ਦਾ ਖਾਲੀ ਵਾਪਸ ਆ ਜਾਂਦਾ ਹੈ। ਉਹਨਾਂ ਨੇ ਕਿਹਾ ਫਿਰ ਜੇ ਤੁਸੀਂ ਅੰਮ੍ਰਿਤ ਜੇ ਪਾਣੀ ਕੱਢਣਾ ਖੂਹ ਦੇ ਵਿੱਚੋਂ, ਤੁਸੀਂ ਕੀ ਕਰੋ, ਬਰਤਨ ਨੂੰ ਪਾਣੀ ਖੂਹ ਦੇ ਵਿੱਚ ਸੁੱਟੋ ਤੇ ਕੁਝ ਸਮਾਂ ਰੁਕ ਜਾਓ। ਰੁਕਣਾ ਕਿਉਂ ਹੈ? ਤਾਂ ਜੋ ਬਰਤਨ ਜਿਹੜਾ ਹੈ ਉਹ ਭਰ ਸਕੇ। ਤੇ ਜੇ ਆਪਾਂ ਸੁੱਟਦੇ ਸਾਰ ਹੀ ਚੁੱਕ ਲਈਏ ਤੇ ਫਿਰ ਉਹਨਾਂ ਨੇ ਕਿਹਾ ਵੀ ਫਿਰ ਜਿਹੜਾ ਪਾਣੀ ਹੈ ਉਹ ਬਾਲਟੀ ਦੇ ਵਿੱਚ ਭਰੇਗਾ ਨਹੀਂ, ਡੱਬੇ ਦੇ ਵਿੱਚ ਭਰੇਗਾ ਨਹੀਂ, ਉਹ ਖਾਲੀ ਵਾਪਸ ਆ ਜਾਏਗਾ। ਸੋ ਇੱਥੇ ਸਾਨੂੰ ਬਾਣੀ ਨੇ ਇਹ ਫਰਮਾਨ ਕੀਤਾ ਹੈ, ਮਹਾਰਾਜ ਕਹਿੰਦੇ ਨੇ ਨਿਤ ਜਪੀਏ ਸਾਸ ਗਰਾਸ ਨਾਉ ਪਰਵਰਦੀਗਾਰ ਦਾ, ਵੀ ਇਹ ਪਰਮਾਤਮਾ ਦਾ ਨਾਮ ਤੁਸੀਂ ਸਾਸ ਗਰਾਸ ਜਪੋ ਤਾਂ ਜੋ ਇਹ ਖੂਹ ਦੇ ਵਿੱਚੋਂ ਤੁਹਾਨੂੰ ਅੰਮ੍ਰਿਤ ਰਸ ਜਿਹੜਾ ਹੈ ਉਹ ਪ੍ਰਾਪਤ ਹੋ ਜਾਏ। ਹੁਣ ਆਪਾਂ ਇੱਕ ਤੇ ਸਵਾਸਾਂ ਰੂਪੀ ਡੋਰ ਦੇ ਨਾਲ ਵਾਹਿਗੁਰੂ ਗੁਰਮੰਤਰ ਨੂੰ ਬੰਨ੍ਹ ਲਿਆ, ਭਾਵ ਆਪਾਂ ਸਵਾਸ ਗਰਾਸ ਵਿਧੀ ਦੁਆਰਾ ਜਪਣਾ ਸ਼ੁਰੂ ਕਰਤਾ। ਜਦੋਂ ਆਪਾਂ ਜਪਣਾ ਸ਼ੁਰੂ ਕੀਤਾ ਤੇ ਫਿਰ ਹੁਣ ਅਸਾਂ ਪੂਰੀ ਜੋ ਸਤਿਗੁਰ ਨੇ ਸਾਨੂੰ ਗੁਰਬਾਣੀ ਦੇ ਵਿੱਚ ਦੱਸਿਆ ਹੈ, ਸਾਸ ਗਰਾਸ ਆਪਾਂ ਜਪ ਰਹੇ ਹਾਂ, ਤੇ ਇਹਦਾ ਮਤਲਬ ਕਿ ਸਾਨੂੰ ਹੁਣ ਅੰਮ੍ਰਿਤ ਰਸ ਜ਼ਰੂਰ ਆਏਗਾ। ਤੇ ਇਹ ਕਿਵੇਂ ਜਪਣਾ ਹੈ, ਕਿਵੇਂ ਅੰਮ੍ਰਿਤ ਪ੍ਰਾਪਤ ਹੋਏਗਾ, ਸੋ ਆਪਾਂ ਥੋੜ੍ਹਾ ਜਿਹਾ ਇਸਦਾ ਪ੍ਰੈਕਟੀਕਲ ਕਰਦੇ ਹਾਂ। ਜਦੋਂ ਵੀ ਆਪਾਂ ਸਿਮਰਨ ਕਰਦੇ ਹਾਂ, ਕਿਵੇਂ ਸਮਝੋ ਆਪਾਂ ਜੋ ਸਵਾਸ ਰੂਪੀ ਸਵਾਸਾਂ ਰੂਪੀ ਡੋਰ ਸਾਡੇ ਇਸ ਦੇਹ ਰੂਪੀ ਸਰੀਰ ਦੇ ਵਿੱਚ ਚੱਲ ਰਹੀ ਹੈ, ਹੁਣ ਉਹਦੇ ਨਾਲ ਅਸੀਂ ਕੀ ਕੀਤਾ, ਗੁਰੂ ਤੋਂ ਲੈ ਕੇ ਸ਼ਬਦ ਗੁਰਮੰਤਰ ਨੂੰ ਇਸ ਸਾਸ ਸਵਾਸਾਂ ਦੀ ਡੋਰ ਨਾਲ ਬੰਨ੍ਹ ਲਿਆ। ਭਾਵ ਜਦੋਂ ਸਵਾਸ ਅੰਦਰ ਜਾਂਦਾ ਹੈ ਉਦੋਂ ਆਪਾਂ ਬੋਲਣਾ ਵਾਹੇ ਵਾਹੇ ਬੋਲ ਕੇ ਔਰ ਇਸ ਨੂੰ ਕੰਨਾਂ ਦੁਆਰਾ ਸੁਣਨਾ ਹੈ। ਜਦੋਂ ਆਪਾਂ ਵਾਹੇ ਬੋਲਿਆ ਫਿਰ ਇੱਥੇ ਇੱਕ ਦੋ ਸੈਕਿੰਡ ਵਾਸਤੇ ਇਸ ਨੂੰ ਵਿਸ਼ਰਾਮ ਦੇਣਾ ਹੈ, ਇਸ ਨੂੰ ਠਹਿਰਾਓ ਦੇਣਾ ਹੈ, ਤਾਂ ਜੋ ਡੋ ਜਿਹੜਾ ਬਾਲਟੀ ਹੈ, ਜੋ ਸ਼ਬਦ ਹੈ, ਸ਼ਬਦ ਰੂਪੀ ਜੋ ਬਾਲਟੀ ਹੈ ਉਹ ਖੂਹ ਦੇ ਵਿੱਚ ਪੈਣ ਸਾਰ ਉਹ ਭਰ ਜਾਵੇ, ਤਾਂ ਜੋ ਸਾਨੂੰ ਅੰਮ੍ਰਿਤ ਦੀ ਪ੍ਰਾਪਤੀ ਹੋਵੇ। ਜਦੋਂ ਆਪਾਂ ਇੱਕ ਦੋ ਸੈਕਿੰਡ ਵਾਸਤੇ ਇੱਥੇ ਰੁਕਦੇ ਹਾਂ, ਵਾਹੇ ਬੋਲ ਕੇ ਥੋੜ੍ਹਾ ਰੁਕਦੇ ਹਾਂ, ਜਦੋਂ ਗੁਰੂ ਬੋਲਾਂਗੇ ਉਹ ਫਿਰ ਜਿਹੜੀ ਅੰਮ੍ਰਿਤ ਹੈ ਉਹ ਸਾਡੇ ਬਾਹਰ ਫਿਰ ਰਸਨਾ ਤੱਕ ਆਏਗਾ। ਸੋ ਜਦੋਂ ਇਸ ਤਰੀਕੇ ਦੇ ਨਾਲ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਜਦੋਂ ਅਭਿਆਸ ਕਰਦੇ ਹਾਂ ਫਿਰ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ। ਕਿਵੇਂ ਹੋਣੀ ਹੈ ਆਪਾਂ ਆਓ ਪ੍ਰੈਕਟੀਕਲ ਕਰਦੇ ਹਾਂ।
ਨੇਤਰ ਬੰਦ ਕਰਕੇ ਇਹ ਸਾਸ ਗਰਾਸ ਵਿਧੀ ਦੁਆਰਾ ਆਪਾਂ ਜਪਣਾ ਹੈ। ਕਿਵੇਂ ਜਪਣਾ ਹੈ? ਬੋਲਣਾ ਵਾਹਿਗੁਰੂ ਵਾਹਿਗੁਰੂ। ਇਹ ਜਿਹੜਾ ਜੋ ਅਸੀਂ ਵਾਹੇ ਤੇ ਗੁਰੂ ਦੇ ਵਿੱਚ ਜਿਹੜਾ ਸਪੇਸ ਦੇ ਰਹੇ ਹਾਂ, ਇਹ ਸਮਝੋ ਵੀ ਆਪਾਂ ਉਸ ਵਾਹਿਗੁਰੂ ਸ਼ਬਦ ਨੂੰ ਜਿਹੜਾ ਕਹਿ ਲਓ ਜਾਂ ਉਸ ਭਾਂਡੇ ਨੂੰ ਆਪਾਂ ਖੂਹ ਦੇ ਵਿੱਚ ਸੁੱਟ ਕੇ ਕੁਝ ਸਮਾਂ ਵੇਟ ਕਰ ਰਹੇ ਹਾਂ ਤਾਂ ਜੋ ਭਰ ਜਾਏ। ਜਦੋਂ ਭਰ ਜਾਏਗਾ, ਫਿਰ ਜਦੋਂ ਉਹਨੂੰ ਬਾਹਰ ਕੱਢਾਂਗੇ, ਫਿਰ ਉਹ ਭਰਿਆ ਹੋਇਆ ਸਾਡੀ ਜ਼ੁਬਾਨ ਦੇ ਉੱਪਰ, ਸਾਡੀ ਜੀਹਵਾ ਦੇ ਉੱਪਰ ਆ ਕੇ ਉਹ ਅੰਮ੍ਰਿਤ ਰਸ ਜਿਹੜਾ ਹੈ ਸਾਨੂੰ ਪ੍ਰਾਪਤ ਹੋਏਗਾ, ਸਾਨੂੰ ਮਹਿਸੂਸ ਹੋਏਗਾ। ਮਹਿਸੂਸ ਇਸ ਤਰ੍ਹਾਂ ਹੁੰਦਾ ਗੁਰਮੁਖੋ ਕਿ ਇਹ ਜਿਹੜਾ ਅੰਮ੍ਰਿਤ ਰਸ ਹੈ, ਇਹ ਇਸ ਤਰ੍ਹਾਂ ਨਹੀਂ ਕਿ ਆਪਾਂ ਕਹਿੰਦੇ ਹਾਂ ਕਿ ਅੰਮ੍ਰਿਤ ਰੂਪੀ ਬਚਨ ਹੈ, ਜਿੱਦਾਂ ਮਤਲਬ ਇਸ ਤਰੀਕੇ ਦੇ ਨਾਲ ਬਹੁਤ ਗਿਆਨ ਵਾਲੇ, ਇੱਦਾਂ ਨਹੀਂ। ਇਹ ਅੰਮ੍ਰਿਤ ਜਿਹੜਾ ਹੈ, ਇਹ ਅੰਮ੍ਰਿਤ ਸਾਨੂੰ ਸੱਚਮੁੱਚ ਜਿਹੜਾ ਹੈ ਇਹ ਆਪਾਂ ਪੀਂਦੇ ਹਾਂ। ਮਤਲਬ ਜਦੋਂ ਆਪਾਂ ਵਾਹਿਗੁਰੂ, ਜਿੱਦਾਂ ਵਾਹਿਗੁਰੂ ਬੋਲਦੇ ਹਾਂ ਨਾ, ਜੇ ਆਪਾਂ ਇਸ ਦਾ ਅਭਿਆਸ ਕਰਦੇ ਹਾਂ, ਫਿਰ ਸਾਨੂੰ ਵਾਹਿਗੁਰੂ ਬੋਲਣ ਦੇ ਵਿੱਚ ਰਸ ਆਉਣਾ ਸ਼ੁਰੂ ਹੋ ਜਾਏਗਾ। ਭਾਵ ਸਾਡਾ ਮੁਖ ਜਿਹੜਾ ਹੈ ਉਹ ਮਿੱਠਾ ਹੋਣਾ ਸ਼ੁਰੂ ਹੋ ਜਾਏਗਾ। ਬਿਨਾਂ ਕਿਸੇ ਮਿੱਠਾ ਖਾਧੇ ਤੋਂ ਇਹ ਸਾਡਾ ਮੁਖ ਜਿਹੜਾ ਹੈ ਇਹ ਮਿੱਠਾ ਹੋ ਜਾਂਦਾ ਹੈ। ਸੋ ਇਸ ਕਰਕੇ ਆਓ ਆਪਾਂ ਇਸ ਦਾ ਅਭਿਆਸ ਕਰੀਏ ਤਾਂ ਜੋ ਸਾਨੂੰ ਇਹ ਤਰੀਕਾ ਜਿਹੜਾ ਹੈ ਉਹ ਆ ਜਾਵੇ। ਵਾਹਿਗੁਰੂ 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 ਵਾਹਿਗੁਰੂ। ਸੋ ਗੁਰਮੁਖੋ, ਇਸ ਤਰੀਕੇ ਦੇ ਨਾਲ ਜਦੋਂ ਆਪਾਂ ਵਾਹਿਗੁਰੂ ਗੁਰ ਮੰਤਰ ਦਾ ਅਭਿਆਸ ਕਰਾਂਗੇ, ਇਹ ਨਹੀਂ ਵੀ ਸਾਨੂੰ ਪਹਿਲੀ ਵਾਰੀ ਆਪਾਂ ਇੱਕ ਵਾਰੀ ਕੀਤਾ ਤੇ ਸਾਨੂੰ ਅੰਮ੍ਰਿਤ ਰਸ ਆ ਗਿਆ। ਇਹ ਅਭਿਆਸ ਹੈ। ਜਿਉਂ-ਜਿਉਂ ਅਸੀਂ ਇਸ ਦਾ ਅਭਿਆਸ ਕਰਦੇ ਜਾਵਾਂਗੇ, ਪਹਿਲਾਂ ਤਾਂ ਸਾਨੂੰ ਜੋ ਸਾਡੇ ਸਰੀਰ ਵਿੱਚ ਚੱਲ ਰਹੇ ਫੁਰਨੇ, ਜੋ ਵਿਚਾਰ ਚੱਲ ਰਹੇ ਨੇ, ਪਹਿਲਾਂ ਤਾਂ ਸਾਨੂੰ ਇਸ ਗੁਰਮੰਤਰ ਨੇ ਇਹਨਾਂ ਤੋਂ ਜਿਹੜਾ ਹੈ ਕਹਿ ਲਓ ਕਿ ਇਹਨਾਂ ਨੂੰ ਪਾਸੇ ਕਰਨਾ ਹੈ, ਇਹਨਾਂ ਤੋਂ ਸਾਡਾ ਖਹਿੜਾ ਛਡਾਉਣਾ ਹੈ, ਇਹ ਪੰਜਾਂ ਤੋਂ। ਜਿਵੇਂ ਮੰਨ ਲਓ ਕਿ ਅਸੀਂ ਕਿਤੇ ਨਵਾਂ ਕਿਤੇ ਬੋਰ ਕਰਦੇ ਹਾਂ ਜਾਂ ਨਵਾਂ ਨਲਕਾ ਲਾਉਂਦੇ ਹਾਂ ਨਾ, ਤੇ ਉਸ ਨੂੰ ਉਸ ਦੇ ਵਿੱਚੋਂ ਜਦੋਂ ਪਾਣੀ ਪਹਿਲਾਂ ਨਿਕਲਦਾ ਹੈ ਨਾ, ਤੇ ਪਹਿਲਾਂ ਪਾਣੀ ਮੈਲਾ ਨਿਕਲਦਾ ਹੈ। ਫਿਰ ਜਿਉਂ-ਜਿਉਂ ਉਸ ਨੂੰ ਆਪਾਂ ਗੇੜਦੇ ਜਾਂਦੇ ਹਾਂ, ਜਿਉਂ-ਜਿਉਂ ਉਸ ਦਾ ਅਭਿਆਸ ਕਰਦੇ ਜਾਂਦੇ ਹਾਂ, ਕਰਦੇ ਜਾਂਦੇ ਹਾਂ, ਫਿਰ ਇੱਕ ਦਿਨ ਸਾਫ਼ ਜਿਹੜਾ ਪਾਣੀ ਹੈ ਉਹ ਸਾਨੂੰ ਪੀਣ ਵਾਸਤੇ ਪ੍ਰਾਪਤ ਹੋ ਜਾਂਦਾ ਹੈ। ਸੋ ਇਸ ਕਰਕੇ ਜੋ ਸਾਡੇ ਸਰੀਰ ਦੇ ਵਿੱਚ ਇਹ ਗੰਦੀ ਗੰਦਗੀ ਜੋ ਭਰੀ ਹੋਈ ਹੈ, ਇਸ ਨੂੰ ਸਾਫ਼ ਕਰਨਾ ਹੈ ਗੁਰਮੰਤਰ ਨੇ। ਜਿਉਂ-ਜਿਉਂ ਅਸੀਂ ਇਸ ਦਾ ਅਭਿਆਸ ਕਰਦੇ ਹਾਂ, ਜਿਉਂ-ਜਿਉਂ ਅਸੀਂ ਇਸ ਨੂੰ ਜਪਦੇ ਹਾਂ, ਤੇ ਗੁਰਮੁਖੋ ਪਹਿਲਾਂ ਸਾਡੇ ਇਹ ਜੋ ਸਰੀਰ ਰੂਪੀ ਜੋ ਫੁਰਨੇ ਹੈ, ਵਿਚਾਰ ਹੈ, ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜੋ ਸਾਨੂੰ ਫੁਰਨੇ ਹੈ, ਇਹਨਾਂ ਦਾ ਇਹਨਾਂ ਦੀ ਗੰਦਗੀ ਨੂੰ ਸਾਫ਼ ਕਰਕੇ ਤੇ ਫਿਰ ਮਹਾਰਾਜ ਕਹਿੰਦੇ ਆ ਕਿ ਫਿਰ ਤੁਹਾਨੂੰ ਜਿਹੜਾ ਹੈ ਅੰਦਰੋਂ ਨਿਰਮਲ, ਜਦੋਂ ਤੁਹਾਡਾ ਮਨ ਅੰਦਰੋਂ ਸਾਫ਼ ਹੋਏਗਾ ਤੇ ਫਿਰ ਜਾ ਕੇ ਤੁਹਾਨੂੰ ਉਹ ਅੰਮ੍ਰਿਤ ਦੀ ਪ੍ਰਾਪਤੀ ਜਿਹੜੀ ਹੋਣੀ ਹੈ। ਜਿਵੇਂ ਆਪਾਂ ਗੁਰਬਾਣੀ ਵਿੱਚ ਇੱਕ ਸ਼ਬਦ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਕਿ ਮਨ ਮੈਲੇ ਤਾਂ ਸਭ ਕਿਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਬਿਰਲਾ ਤਾਂ ਬੁੱਝੇ ਕੋਏ। ਜੇ ਮਨ ਮੈਲਾ ਹੈ ਤਾਂ ਮਹਾਰਾਜ ਕਹਿੰਦੇ ਫਿਰ ਮਨ ਦੇ ਨਾਲ ਕੀਤਾ ਹੋਇਆ ਕਰਮ ਵੀ ਮੈਲਾ ਹੈ। ਤੇ ਜਦੋਂ ਹੁਣ ਸਾਡਾ ਮਨ ਮੈਲਾ ਹੈ ਤੇ ਆਪਾਂ ਸ਼ਬਦ ਦੁਆਰਾ ਇਸ ਨੂੰ ਸਾਫ਼ ਕਰਨ ਲੱਗ ਪਏ, ਤੇ ਜਿਹੜੀ ਪਹਿਲੀ ਪਹਿਲਾਂ ਜਿਹੜੀ ਮਨ ਦੀ ਮੈਲ ਜਿਹੜੀ ਉਤਰੇਗੀ, ਸੋ ਗੁਰਮੁਖੋ ਉਹ ਸਾਡੇ ਵਿਚਾਰਾਂ ਦੀ ਫੁਰਨਿਆਂ ਦੀ ਮੈਲ ਹੈ। ਜੋ ਮਨ ਪਵਿੱਤਰ ਹੋ ਗਿਆ, ਮਨ ਸਿਮਰਨ ਕਰ ਕਰਕੇ ਜਦੋਂ ਸਾਫ਼ ਹੋ ਗਿਆ, ਫਿਰ ਇਸ ਮਨ ਨੇ ਉਸ ਅੰਮ੍ਰਿਤ ਨੂੰ ਪੀਣਾ ਹੈ। ਫਿਰ ਇਸ ਮਨ ਨੇ ਜਿਹੜਾ ਹੈ ਅੰਮ੍ਰਿਤ ਦਾ ਜਿਹੜਾ ਸਵਾਦ ਇਸ ਦੀ ਇਸ ਨੂੰ ਪ੍ਰਾਪਤ ਹੋਏਗਾ। ਸੋ ਇਸ ਕਰਕੇ ਇੱਕ ਹੋਰ ਵੀ ਇੱਥੇ ਗੱਲ ਹੈ, ਜੋ ਵੀ ਅਸੀਂ ਖਾਂਦੇ ਹਾਂ, ਜੋ ਵੀ ਪੀਂਦੇ ਹਾਂ, ਅਸਲ ਵਿੱਚ ਉਹ ਸਾਡਾ ਜਿਹੜਾ ਹੈ ਸਰੀਰ ਉਸ ਦਾ ਸਵਾਦ ਨਹੀਂ ਲੈਂਦਾ, ਸਰੀਰ ਨੂੰ ਸਿਰਫ ਇੱਕ ਉਹਦੀ ਤਾਕਤ ਮਿਲਦੀ ਹੈ। ਜੋ ਸਵਾਦ ਲੈ ਰਿਹਾ ਹੈ ਉਹ ਸਾਡੀ ਇੱਕ ਤੇ ਜ਼ੁਬਾਨ ਹੈ, ਮਤਲਬ ਜਿਹਨੂੰ ਆਪਾਂ ਰਸਨਾ ਕਹਿ ਦਿੰਦੇ ਹਾਂ, ਜੀਭ ਕਹਿ ਦਿੰਦੇ ਹਾਂ, ਇੱਕ ਤੇ ਉਹ ਹੈ। ਪਰ ਜੀਭ ਤੇ ਜੀਭ ਦਾ ਜੋ ਸਵਾਦ ਆ, ਜੀ ਜੀਭ ਦੱਸਦੀ ਆ, ਉਹ ਕਿਸ ਨੂੰ ਦੱਸਦੀ ਆ? ਉਹ ਮਨ ਨੂੰ ਦੱਸਦੀ ਆ ਵੀ ਇਹਦੇ ਵਿੱਚ ਲੂਣ ਘੱਟ ਹੈ, ਇਹਦੇ ਵਿੱਚ ਮਿਰਚਾਂ ਘੱਟ ਹੈ ਜਾਂ ਮਿੱਠਾ ਘੱਟ ਹੈ, ਜਾਂ ਇਸ ਤਰੀਕੇ ਦਾ ਜੋ ਵੀ ਦੱਸਦੀ ਹੈ। ਇਹ ਮਨ ਨੂੰ, ਮਨ ਹੀ ਹਰ ਇੱਕ ਚੀਜ਼ ਦਾ ਸਵਾਦ ਲੈਂਦਾ। ਕਾਮ ਦਾ ਜੋ ਰਸ ਹੈ ਇਹ ਵੀ ਮਨ ਲੈ ਰਿਹਾ ਹੈ, ਕ੍ਰੋਧ ਦਾ ਇਹ ਵੀ ਮਨ, ਕਿਉਂਕਿ ਸਰੀਰ ਦਾ ਤਾਂ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਸਰੀਰ 'ਤੇ ਇੱਕ ਸਿਰਫ ਮਨ ਨੂੰ ਰਹਿਣ ਵਾਸਤੇ ਮਕਾਨ ਮਿਲਿਆ ਹੋਇਆ।
ਪਰ ਹੈ ਮਕਾਨ ਦੇ ਵਿੱਚ ਸਾਰੀ ਸੁਵਿਧਾ ਹੁੰਦੀ ਹੈ। ਮਕਾਨ ਦੇ ਵਿੱਚ ਜਿਹੜਾ ਹੈ ਇਹ ਜੋ ਵੀ ਜੋ ਵੀ ਸਰੀਰ ਮਕਾਨ ਦੇ ਵਿੱਚ ਰਹਿ ਰਿਹਾ ਹੈ, ਜੋ ਵੀ ਪਰਿਵਾਰ ਇਸ ਮਕਾਨ ਦੇ ਵਿੱਚ ਰਹਿ ਰਿਹਾ ਹੈ, ਉਸ ਨੇ ਆਪਣੇ ਕਹਿ ਲਓ ਖਾਣ ਪੀਣ ਦਾ ਜੋ ਵੀ ਸੁਵਿਧਾ ਦਾ ਸਮਾਨ ਆ ਸਾਰਾ ਇਕੱਠਾ ਕਰਕੇ ਰੱਖਿਆ ਹੁੰਦਾ ਹੈ। ਸੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਾਨੂੰ ਇਹ ਸਮਝਾਇਆ ਹੈ ਕਿ ਸਾਨੂੰ ਮਾਲਕ ਨੇ ਇਹ ਸਰੀਰ ਰੂਪੀ ਘਰ ਬਣਾ ਕੇ ਦਿੱਤਾ ਹੈ ਮਨ ਨੂੰ, ਅਤੇ ਇਸ ਸਰੀਰ ਦੇ ਵਿੱਚ ਮਨ ਦੇ ਮਨ ਨੂੰ ਵਰਤਣ ਵਾਲੀਆਂ ਵਸਤੂਆਂ ਸਾਰੀਆਂ ਹੀ ਉਹਨੇ ਇਸ ਸਰੀਰ ਦੇ ਵਿੱਚ ਪਾ ਕੇ ਰੱਖੀਆਂ ਹੋਈਆਂ। ਜਦੋਂ ਦਿਲ ਕਰਦਾ ਹੈ ਮਨ ਦਾ, ਜਿਸ ਮਰਜ਼ੀ ਰਸ ਨੂੰ ਉਹ ਲੈ ਸਕਦਾ ਹੈ, ਜਿਸ ਮਰਜ਼ੀ ਰਸ ਨੂੰ ਉਹ ਖਾ ਪੀ ਸਕਦਾ ਹੈ। ਸੋ ਇਸ ਕਰਕੇ ਇਹ ਜਿਹੜਾ ਮਨ ਹੈ, ਮਨ ਹੀ ਹਰ ਇੱਕ ਚੀਜ਼ ਦਾ ਸਵਾਦ ਲੈਂਦਾ ਹੈ। ਇਸ ਕਰਕੇ ਜਦੋਂ ਇਸ ਨੂੰ ਅੰਮ੍ਰਿਤ ਦਾ ਸਵਾਦ ਜਦੋਂ ਆਏਗਾ, ਫਿਰ ਸਾਨੂੰ ਖੁਦ ਮਤਲਬ ਇਹ ਸਰੀਰ ਕਰਕੇ, ਮਨ ਕਰਕੇ ਸਾਨੂੰ ਇਹ ਖੁਦ ਆ ਸਾਡੀ ਰਸਨਾ ਦੇ ਉੱਪਰ ਸਾਨੂੰ ਲੱਗੇਗਾ ਕਿ ਅਸੀਂ ਕੁਝ ਖਾਧਾ ਨਹੀਂ ਮਿੱਠਾ, ਲੇਕਿਨ ਸਾਡੀ ਜ਼ੁਬਾਨ ਜਿਹੜੀ ਹੈ ਉਹ ਮਿੱਠੀ ਹੈ, ਸਾਡੀ ਰਸਨਾ ਜਿਹੜੀ ਹੈ ਉਹ ਮਿੱਠਾ ਸਾਨੂੰ ਮਹਿਸੂਸ ਕਰਾ ਰਹੀ ਹੈ। ਸੋ ਇਸ ਕਰਕੇ ਗੁਰਮੁਖੋ, ਇਹ ਜਿਹੜਾ ਤਰੀਕਾ ਹੈ ਜੋ ਸਤਿਗੁਰ ਦੀ ਬਾਣੀ ਨੇ ਸਮਝਾਇਆ ਹੈ, ਅਤੇ ਆਪਾਂ ਹਰ ਰੋਜ਼ ਵੀ ਨਿਤਨੇਮ ਦੇ ਵਿੱਚ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਨੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਵੀ ਕਹਿੰਦੇ ਜਿਹੜੇ ਜਿਸ ਅੰਮ੍ਰਿਤ ਨੂੰ ਦੇਵੀ ਦੇਵਤੇ ਜਾਂ ਦੈਂਤ ਇਹ ਖੋਜਦੇ ਸੀ ਅਤੇ ਉਹਨਾਂ ਨੂੰ ਅੱਜ ਤੱਕ ਮਿਲਿਆ ਨਹੀਂ, ਪਰ ਕਹਿੰਦੇ ਕਿ ਸਤਿਗੁਰ ਦੀ ਕਿਰਪਾ ਸਦਕਾ ਸਾਨੂੰ ਇਹ ਉਹਨਾਂ ਨੇ ਤਰੀਕਾ ਦੱਸਿਆ ਹੈ ਕਿ ਇਸ ਅੰਮ੍ਰਿਤ ਨੂੰ ਕਿਵੇਂ ਪ੍ਰਾਪਤ ਕੀਤਾ ਜਾਂਦਾ ਹੈ। ਸੋ ਅੰਮ੍ਰਿਤ ਪੀਣਾ ਹੀ ਇੱਕ ਮਨ ਦਾ ਜਿਹੜਾ ਅਮਰ ਹੋਣਾ ਹੈ। ਇਸ ਕਰਕੇ ਸਤਿਗੁਰ ਦੀ ਬਾਣੀ ਨੇ ਮਹਾਰਾਜ ਨੇ ਕਿਹਾ ਹੈ, ਮਹਾਰਾਜ ਕਹਿੰਦੇ ਅੰਮ੍ਰਿਤ ਪੀਵੈ ਅੰਮ੍ਰਿਤ ਹੋਏ, ਵੀ ਜਿਨ੍ਹਾਂ ਨੇ ਅੰਮ੍ਰਿਤ ਪੀ ਲਿਆ ਉਹ ਅੰਮ੍ਰਿਤ ਹੋ ਗਏ ਨੇ ਇਸ ਸੰਸਾਰ ਦੇ ਵਿੱਚ। ਮਨ ਜਿਹੜਾ ਹੈ ਬਾਰ-ਬਾਰ ਫਿਰ ਜੂਨਾਂ ਦੇ ਵਿੱਚ ਨਹੀਂ ਆਉਂਦਾ, ਉਹ ਆਪਣੇ ਜਿਹੜਾ ਨਿੱਜ ਘਰ ਦੇ ਵਿੱਚ ਜਾਂ ਕਹਿ ਲਓ ਕਿ ਦਸਮ ਦਵਾਰ ਦੇ ਵਿੱਚ ਜਾ ਕੇ ਉਹ ਬੈਠ ਜਾਂਦਾ, ਜਿਸ ਨੂੰ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਨਿਜ ਘਰ ਮਹਿਲ ਪਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਵੀ ਜਿਨ੍ਹਾਂ ਦਾ ਨਿੱਜ ਘਰ ਦੇ ਵਿੱਚ ਮਹਿਲ ਬਣ ਗਿਆ, ਜਿਨ੍ਹਾਂ ਨੇ ਆਉਣਾ ਜਾਣਾ ਬਣਾ ਲਿਆ, ਅਤੇ ਫਿਰ ਮਹਾਰਾਜ ਕਹਿੰਦੇ ਉਹਨਾਂ ਦਾ ਸੰਸਾਰ ਦੇ ਵਿੱਚ ਬਹੁਤ ਫਿਰ ਬਹੁਤਾ ਜਿਹੜਾ ਹੈ ਉਹ ਆਉਣ ਜਾਣ ਦਾ ਜਿਹੜਾ ਸੰਬੰਧ ਹੈ ਉਹ ਰਹਿ ਨਹੀਂ ਜਾਂਦਾ, ਉਹ ਸਿਰਫ ਉਸ ਮਾਲਕ ਤੱਕ ਸੀਮਿਤ ਰਹਿੰਦੇ ਨੇ, ਮਾਲਕ ਦੇ ਵਿੱਚ ਸਮਾ ਜਾਂਦੇ ਨੇ। ਸੋ ਇਸ ਕਰਕੇ ਗੁਰਮੁਖੋ, ਇਹ ਗੁਰਬਾਣੀ ਦਾ ਜਿਹੜਾ ਵਿਸ਼ਾ ਹੈ ਉਹ ਆਪਾਂ ਨੇ ਪੜ੍ਹਨ ਤੱਕ ਸੀਮਿਤ ਰੱਖ ਲਿਆ, ਲੇਕਿਨ ਇਹ ਪੜ੍ਹਨ ਦਾ ਵਿਸ਼ਾ ਨਹੀਂ ਸੀ, ਇਹ ਕਮਾਉਣ ਦਾ ਵਿਸ਼ਾ ਸੀ। ਆਪਾਂ ਨੇ ਕਮਾਇਆ ਨਹੀਂ। ਜਦੋਂ ਹੁਣ ਅਸੀਂ ਕਮਾਉਂਦੇ ਨਹੀਂ, ਫਿਰ ਸਾਨੂੰ ਗੁਰਬਾਣੀ ਪੜ੍ਹਦਿਆਂ ਹੋਇਆਂ ਵੀ ਸਾਡਾ ਮਤਲਬ ਜਿਹੜੇ ਹੈ ਗੁਨਾਹ ਜਾਂ ਕਹਿ ਲਓ ਸਾਡੇ ਅਵਗੁਣ ਜਿਹੜੇ ਛੁੱਟਦੇ ਨਹੀਂ। ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਨੇ, ਮਹਾਰਾਜ ਕਹਿੰਦੇ, ਕਾਮ ਨਾ ਛੁਟਕਿਓ, ਕ੍ਰੋਧ ਨਾ ਛੁਟਕਿਓ, ਲੋਭ ਨਾ ਵਿਸਰਿਓ ਦੇਵਾ, ਪਰਾਈ ਨਿੰਦਾ ਮੁਖ ਤੇ ਨਹੀਂ ਛੁਟਕੀ, ਨਿਫਲ ਭਈ ਸਭ ਸੇਵਾ। ਇਸ ਕਰਕੇ ਉਹਨਾਂ ਕਿਹਾ ਵੀ ਗੁਰਬਾਣੀ ਪੜ੍ਹਦੇ ਤੇ ਹੈ ਸੀ, ਪਰ ਇਹ ਚੀਜ਼ਾਂ ਸਾਡੀਆਂ ਛੁੱਟੀਆਂ ਨਹੀਂ। ਕਿਉਂ ਨਹੀਂ ਛੁੱਟੀਆਂ? ਕਿਉਂਕਿ ਅਸੀਂ ਕਮਾਇਆ ਨਹੀਂ। ਅਸੀਂ ਜੋ ਸਤਿਗੁਰ ਦੇ ਬਚਨ ਸੀ ਉਸ ਨੂੰ ਕਮਾ ਨਹੀਂ ਸਕੇ। ਜੇ ਆਪਾਂ ਕਮਾਇਆ ਨਹੀਂ ਤੇ ਗੁਰਮੁਖੋ ਫਿਰ ਜਿਹੜਾ ਸਾਡਾ ਇਹ ਗੁਰਬਾਣੀ ਪੜ੍ਹਿਆ ਵੀ ਮਹਾਰਾਜ ਕਹਿੰਦੇ ਆ ਵੀ ਤੇਰਾ ਕੋਈ ਫਾਇਦਾ ਨਹੀਂ ਹੋ ਰਿਹਾ, ਕਿਉਂਕਿ ਤੂੰ ਬਸ ਇੱਕ ਇੱਕ ਕਹਿ ਲਓ ਕਿ ਜਿੱਦਾਂ ਆਪਾਂ ਕਹਿ ਲਓ ਕਿ ਡਿਊਟੀ ਪੂਰੀ ਕਰ ਰਹੇ ਹਾਂ। ਇਹ ਗੁਰਬਾਣੀ ਦਾ ਇੱਕ ਸ਼ਬਦ ਆਉਂਦਾ, ਮਹਾਰਾਜ ਕਹਿੰਦੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਦਿੱਖ ਅਹੰਗ ਭੁਗ ਅਦਿੱਖ ਅਹੰਗ ਬੁੱਧ ਬਾਧੇ, ਇਨ ਵਿਧ ਮਿਲਨ ਨਾ ਜਾਈ ਪਿਆਰੇ, ਮੈਂ ਕੀਏ ਕਰਮ ਅਨੇਕਾ। ਫਿਰ ਕਹਿੰਦੇ ਕਿਵੇਂ ਮਿਲੇਗਾ? ਕਹਿੰਦੇ ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਕਿ ਸਤਿਗੁਰ ਦੇ ਚਰਨਾਂ ਦੇ ਵਿੱਚ ਜਾ ਕੇ ਲੰਮੇ ਪੈ ਜਾਓ ਜਾਂ ਕਹਿ ਲਓ ਝੁਕ ਜਾਓ ਜਾ ਕੇ, ਤੇ ਇੱਕੋ ਹੀ ਅਰਦਾਸ ਕਰੋ, ਮਹਾਰਾਜ ਅਸੀਂ ਹਾਰ ਗਏ ਹਾਂ ਆਪਣੀ ਮੱਤ ਵਰਤ ਵਰਤ ਕੇ, ਆਪ ਜੀ ਕਿਰਪਾ ਕਰੋ, ਆਪ ਜੀ ਸਾਨੂੰ ਜਿਹੜੀ ਹੈ ਆਪਣੀ ਬੁੱਧ ਬਖਸ਼ੋ, ਤਾਂ ਜੋ ਅਸੀਂ ਆਪ ਜੀ ਦੇ ਇਸ ਜੋ ਆਪ ਜੀ ਗੁਰਬਾਣੀ ਦੇ ਵਿੱਚ ਦੱਸ ਰਹੇ ਹੋ ਅਸੀਂ ਇਹਦੇ ਤੱਕ ਪਹੁੰਚ ਸਕੀਏ, ਇਹ ਸਾਨੂੰ ਪ੍ਰਾਪਤ ਹੋ ਜਾਵੇ। ਸੋ ਗੁਰਮੁਖੋ ਆਓ ਆਪਾਂ ਥੋੜ੍ਹਾ ਚਿਰ ਅਭਿਆਸ ਕਰਕੇ ਫਿਰ ਕਹਿ ਲਓ ਕਿ ਸਮਾਪਤੀ ਹੈ। ਸੋ ਗੁਰਮੁਖੋ ਆਓ ਕਿਰਪਾ ਕਰੋ ਜੀ, ਤਾਂ ਅਸੀਂ ਇਹ ਅਭਿਆਸ ਜਿਹੜਾ ਹੈ ਉਹ ਵਾਰ-ਵਾਰ ਕਰਨਾ ਹੈ, ਤਾਂ ਜੋ ਸਾਡਾ ਜਿਹੜਾ ਹੈ ਮਨ ਦੀ ਉੱਪਰ ਲੱਗੀ ਹੋਈ ਮੈਲ ਨੂੰ ਸਾਫ਼ ਹੋ ਸਕੇ। ਸਾਡੇ ਮਨ 'ਤੇ ਲੱਗੀ ਹੋਈ ਮੈਲ ਸਾਫ਼ ਹੋਏਗੀ ਤਾਂ ਸਾਨੂੰ ਅੰਮ੍ਰਿਤ ਅੰਮ੍ਰਿਤ ਦੀ ਪ੍ਰਾਪਤੀ ਹੋਏਗੀ। ਸੋ ਗੁਰਮੁਖੋ ਆਓ ਕਿਰਪਾ ਕਰੀਏ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ।